ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚ ਬੈਠ ਕੇ, ਹੈਰਾਨੀ ਵਾਲੀ ਗੱਲ ਆ, ਜੇਲ੍ਹ ਦੇ ਵਿੱਚ ਬੈਠ ਕੇ ਇੱਕ ਚਾਲ ਚੱਲੀ ਹੈ, ਬੜੀ ਬੜੀ ਗਹਿਰੀ ਚਾਲ ਆ, ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਕਹਿੰਦੇ ਵੀ ਉਹਦੀ ਚਾਲ ਦੀ ਉਡੀਕ ਦੇ ਵਿੱਚ ਸੀ ਅੰਮ੍ਰਿਤਪਾਲ ਸਿੰਘ। ਤਾਂ ਇਹਦਾ ਖੁਲਾਸਾ ਅੱਜ ਪਹਿਲੀ ਵਾਰ ਤੁਹਾਡੇ ਸਾਹਮਣੇ ਹੋਣ ਜਾ ਰਿਹਾ। ਉਹ ਚਾਲ ਕੀ ਹੈ, ਉਹ ਕਹਾਣੀ ਕੀ ਹੈ, ਇਹਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਵੀ ਕਰਨਗੇ ਕਈ ਲੋਕ ਤੇ ਕਈ ਲੋਕ ਇਹਦੇ ਸਮਰਥਨ ਦੇ ਵਿੱਚ ਵੀ ਆ ਜਾਣਗੇ। ਜਿਵੇਂ ਕਿ ਮੈਂ ਪਹਿਲਾਂ ਬੜੇ ਲੰਬੇ ਸਮੇਂ ਤੋਂ ਕਹਿੰਦਾ ਆਉਂਦਾ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਮੁਖੀ ਯਾਨੀ ਸੀਐਮ ਭਗਵੰਤ ਮਾਨ ਨੇ ਅੰਦਰ ਕੀਤਾ, ਤਾਂ ਇਹਨਾਂ ਦਾ ਹੀ ਕਰਾਇਆ ਜਿਹੜਾ ਕਿ ਕੀਤਾ ਕਰਾਇਆ ਸਾਰਾ ਸਾਹਮਣੇ ਆਇਆ। ਤਾਂ ਹੁਣ ਇਹਨਾਂ ਦੇ ਉੱਤੇ ਪਲਟਵਾਰ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਨੇ। ਕੀ ਕੀਤਾ ਉਹ ਤੁਹਾਡੇ ਸਾਹਮਣੇ ਮੈਂ ਅੱਜ ਵੀਡੀਓ ਪੇਸ਼ ਕਰਨੀ ਆ, ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਇਸ ਵੀਡੀਓ ਨੂੰ ਦੇਖ ਕੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਾਡੇ ਲੋਕਾਂ ਦੀ ਵੀ ਮੰਗ ਸੀ ਵੀ ਉਹਨੂੰ ਰਿਹਾ ਕਰ ਦੇਣ, ਪਰ ਨਹੀਂ। ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਲ ਵੇਖ ਕੇ ਤੁਹਾਡੇ ਹੋਸ਼ ਉੱਡ ਜਾਣੇ। ਪਹਿਲਾਂ ਇਹ ਵੀਡੀਓ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਹੈ ਉਹ ਸਾਂਝੀ ਕਰਨੀ ਹੈ, ਸੁਣੋ।
ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਨਾਂ ਨੇ ਚੋਣ ਨਿਸ਼ਾਨ ਹੀ ਇਹੋ ਜਿਹਾ ਚੁਣਿਆ ਜਿਹੜਾ ਸਫਾਈ ਕਰਦਾ ਹੈ। ਪਹਿਲਾਂ ਆਪਾਂ ਇਸ ਝਾੜੂ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕਰਦੇ ਸੀ। ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ ਕਈ ਸਟੇਟਾਂ 'ਚ।
ਆ ਹੁਣ ਦੂਜੀ ਸੁਣ ਲਓ।
ਜਮਾਂ ਝੂਠ ਆ ਸਰਕਾਰ ਦੇ ਇਹ, ਪਰ ਕੋਈ ਸੱਚ ਨਹੀਂ ਇਹਦੇ 'ਚ।
ਜਿਵੇਂ ਕਿ ਅੱਜ ਅਧਿਆਪਕ ਸੜਕਾਂ ਤੇ ਆ, ਪਰ ਤਾਂ ਖੁਦ ਕਹਿੰਦੇ ਨੇ ਕਿ ਮੈਂ ਮਾਸਟਰ ਦਾ ਮੁੰਡਾ ਹਾਂ, ਮੈਨੂੰ ਪਤਾ ਮਾਸਟਰਾਂ ਦੀ ਦਿੱਕਤਾਂ ਖੱਤਾਂ ਖਾਸ ਕਰ ਕੀ ਹੁੰਦੀਆਂ, ਮਾਸਟਰਾਂ ਦਾ ਘਰ ਕਿਵੇਂ ਚੱਲਦਾ ਹੈ।
ਦੇਖੋ ਜੀ, ਇਹ ਚੀਜ਼ ਸ਼ਾਇਦ ਉਹ ਹੁਣ ਭੁੱਲ ਗਿਆ। ਜਿੰਨਾ ਚਿਰ ਉਹ ਮਾਸਟਰ ਦਾ ਮੁੰਡਾ ਸੀ, ਜਿੰਨਾ ਚਿਰ ਉਹਨੇ ਕੁਰਸੀ ਤੇ ਨਹੀਂ ਸੀ ਆਉਣਾ, ਓਨਾ ਚਿਰ ਉਹ ਆਮ ਬੱਚਾ ਸੀ। ਉਹ ਸੱਥਾਂ 'ਚੋਂ ਸਰਕਾਰ ਚਲਾਉਣ ਦੇ ਵਾਅਦੇ ਕਰਦਾ ਸੀ, ਪਰ ਅੱਜ ਉਹ ਆਪਦੀ ਜਿਹੜੀ ਰਾਜਸੀ ਤਾਕਤ ਦਾ ਇੰਨਾ ਅੰਨ੍ਹਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਸਾਨੂੰ ਪੂਰੀ ਤਰ੍ਹਾਂ ਨਾਲ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਆ ਉਹ ਵੀ ਕਰਨ ਨਹੀਂ ਦੇ ਰਿਹਾ। ਸਾਨੂੰ ਸ਼ਹਿਰ ਦੀਆਂ ਭੀੜੀਆਂ ਗਲੀਆਂ ਵਿੱਚੋਂ ਦੀ ਧੱਕਿਆਂ ਨਾਲ ਲੰਘਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਦਾ ਜਿਹੜਾ ਵੀਆਈਪੀ ਕਲਚਰ ਆ ਉਹ ਖਰਾਬ ਨਾ ਕਰੋ। ਉਹ ਮਾਸਟਰ ਦਾ ਮੁੰਡਾ ਹੁਣ ਇੰਨਾ ਵੀਆਈਪੀ ਕਿਉਂ ਹੋ ਗਿਆ? ਸਾਨੂੰ ਪ੍ਰਸ਼ਾਸਨ ਵੱਲੋਂ ਸਿੱਧਾ ਕਿਹਾ ਗਿਆ ਕਿ ਵੀਆਈਪੀ ਰੋਡ ਤੇ ਐਂਟਰ ਨਹੀਂ ਤੁਸੀਂ ਹੋਣਾ। ਉਹ ਹੁਣ ਮਾਸਟਰ ਦਾ ਮੁੰਡਾ, ਹੁਣ ਉਹ ਮਾਸਟਰ ਦਾ ਮੁੰਡਾ ਨਹੀਂ, ਹੁਣ ਉਹ ਇੱਕ ਰਾਜ ਘਰਾਣਾ ਬਣ ਗਿਆ। ਉਹਨੇ ਮਾਸਟਰ
ਰਾਜ ਘਰਾਣੇ ਦਾ ਮੁੰਡਾ ਬਣ ਗਿਆ ਭਗਵੰਤ ਮਾਨ। ਇਹ ਕੌਣ ਕਹਿ ਰਿਹਾ? ਪੰਜਾਬ ਦੇ ਟੀਚਰ, ਪੰਜਾਬ ਦੇ ਵਿਧਾਇਕ, ਪੰਜਾਬ ਦੇ ਲੋਕ, ਪੰਜਾਬ ਦੀਆਂ ਮਹਿਲਾਵਾਂ।
ਤੇ ਹੁਣ ਅਰਵਿੰਦ ਕੇਜਰੀਵਾਲ ਵੱਡੀਆਂ ਵੱਡੀਆਂ ਸਫਾਈਆਂ ਦਿੰਦਾ। ਹੁਣ ਆ ਜਾਓ ਮੇਨ ਮੁੱਦੇ ਤੇ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋ ਸਕਦੀ ਹੈ ਕਿਵੇਂ? ਜਿਵੇਂ ਕਿ ਹੁਣ ਦੇਖੋ, ਸਰਕਾਰ ਡਿੱਗ ਗਈ, ਚਾਰੇ ਪਾਸੇ ਵਿਰੋਧ ਹੋ ਰਿਹਾ। ਚਾਲ ਕਿਹੜੀ ਹੈ? ਉਹ ਚਾਲ ਇਹ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਤਸ਼ੱਦਦ ਕੀਤਾ ਇਸ ਨੇ, ਉਹਨੂੰ ਅੰਦਰ ਕਰਵਾ ਕੇ, ਤਾਂ ਜਿਹੜਾ ਉਹਦਾ ਦੋਸ਼ ਹੈ, ਉਹ ਇਹਦੇ ਪਾਪਾਂ ਦਾ ਘੜਾ ਭਰਿਆ ਹੁਣ ਇਹਦੇ ਉੱਤੇ ਪੈ ਗਿਆ। ਤੇ ਸਾਡੇ ਪੰਜਾਬ ਦੇ ਲੋਕ ਪੂਰੀ ਤਹਿ ਲਾਉਂਦੇ ਤੁਰੇ ਜਾਂਦੇ ਨੇ। ਇਹ ਤਾਂ ਕਹਿੰਦਾ ਸੀ ਵੀ ਝਾੜੂ ਸਾਰੇ ਹਿੰਦੁਸਤਾਨ 'ਚ ਚੱਲਣਾ, ਇਹ ਅਰਵਿੰਦ ਕੇਜਰੀਵਾਲ ਦੇ ਬਿਆਨ ਨੇ। ਤਾਂ ਮੈਂ ਕਹਿੰਦਾ ਵੀ ਇਹੀ ਝਾੜੂ ਦੇ ਨਾਲ ਇਹਨਾਂ ਨੂੰ ਲੋਕ ਕੁੱਟਣਗੇ ਗਲੀਆਂ ਦੇ ਵਿੱਚ। ਪੰਜਾਬ ਦੇ ਵਿੱਚ ਜਿਹੜਾ ਕੋਈ ਚੰਗਾ ਬੰਦਾ ਜਾਂ ਕੋਈ ਮੁਖੀ ਲੀਡਰ ਬੰਦਾ, ਸਾਹਮਣੇ ਕੌਮ ਦੇ ਖੜ ਕੇ ਲੜਨ ਵਾਲਾ ਬੰਦਾ ਇਹਨਾਂ ਨੇ ਛੱਡਿਆ ਬਾਹਰ? ਜਿੰਨੇ ਨੌਜਵਾਨ ਇਹਨਾਂ ਨੂੰ ਦਿਖਦੇ ਨੇ ਵੀ ਇਹ ਯਾਰ ਪੰਜਾਬ ਦੇ ਲਈ ਬੋਲਣਗੇ, ਇਹ ਸਰਕਾਰਾਂ ਨੂੰ ਸਵਾਲ ਕਰਨਗੇ, ਤਾਂ ਉਹਨਾਂ ਨੂੰ ਚੱਕ ਚੱਕ ਕੇ ਅੰਦਰ ਸਿੱਟੀ ਜਾਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਕੀ ਕਰਦਾ ਸੀ? ਜੇਲ੍ਹ ਦੇ ਵਿੱਚ ਬੰਦ ਕਿਉਂ ਹੈ? ਸਵਾਲ ਇਹ ਹੈ, ਸਾਡੇ ਲੋਕਾਂ ਦੇ ਲਈ ਹੈ, ਸਾਡੀ ਕੌਮ ਦੇ ਲਈ ਹੈ ਤੇ ਸਾਡੀ ਸਿੱਖੀ ਦੇ ਲਈ ਹੈ। ਤਾਂ ਇਹਨਾਂ ਨੂੰ ਲੱਗਦਾ ਵੀ ਜਿਵੇਂ ਇਹ ਲੋਕ ਜਿਹੜੇ ਕਮਲੇ ਨੇ, ਪਰ ਨਹੀਂ, ਜਿਹੜੀ ਸਾਡੀ ਪੰਜਾਬ ਦੀ ਜਨਤਾ ਉਹ ਦਰਅਸਲ ਸਮਝਦੀ ਹੈ ਵੀ ਜਿਹੜਾ ਇਹ ਵਾਅਦੇ ਕਰਦਾ ਸੀ, ਜਿਹੜੇ ਕਿ ਨਾਟਕ ਦਿਖਾਇਆ ਕਰਦਾ ਸੀ ਪਹਿਲਾਂ ਭਗਵੰਤ ਮਾਨ ਦੀਆਂ, ਤੁਸੀਂ ਕੁਝ ਵੀਡੀਓ ਦੇਖੀਆਂ ਹੋਣੀਆਂ ਜਦੋਂ ਕਿ ਕਾਮੇਡੀ ਕਰਦਾ ਸੀ ਕਿ ਮੂਰਖ ਕਿਵੇਂ ਬਣਾਈਦਾ, ਇੱਕ ਇਹ ਨਾਟਕ ਰਚਿਆ ਕਰਦਾ ਸੀ, ਉਹਦੇ ਵਿੱਚ ਜਨਤਾ ਨੂੰ ਕਿਵੇਂ ਮੂਰਖ ਬਣਾਈਦਾ, ਉਹਦੇ ਵਿੱਚ ਇਹ ਲੀਡਰਾਂ ਦੇ ਰੋਲ ਕਰਦਾ ਹੁੰਦਾ ਸੀ। ਤੇ ਅਸਲੀਅਤ ਦੇ ਵਿੱਚ ਜਿਹੜੀ ਇਹਨੇ ਚੀਜ਼ ਪੇਸ਼ ਕੀਤੀ ਹੈ, ਉਹ ਤੁਹਾਡੇ ਸਾਹਮਣੇ ਹੈ। ਬਹੁਤ ਸਾਰੇ ਸਾਥੀ ਸਾਡੇ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ, ਪਰ ਮੇਰਾ ਪਰਸਨਲੀ ਮੰਨਣਾ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨੇ ਅੰਦਰ ਕੀਤਾ, ਕਿੰਨਾ ਟਾਈਮ ਹੋ ਗਿਆ, ਬਥੇਰੀ ਜੱਦੋ-ਜਹਿਦ ਚੱਲੀ ਇਹਨਾਂ ਦੇ ਪਰਿਵਾਰ ਦੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਔਰ ਹੋਰ ਬੜੀਆਂ ਯਾਨੀ ਸਿੱਖ ਜਥੇਬੰਦੀਆਂ ਦੀ, ਬੜੀਆਂ ਮੁਹਿੰਮਾਂ ਚਲਾਈਆਂ, ਵੱਡੇ ਵੱਡੇ ਇਕੱਠ ਹੋਏ ਬਾਬਾ ਬਕਾਲਾ ਸਾਹਿਬ ਦੇ ਵਿੱਚ, ਕਦੇ ਕਿਤੇ ਹੋਏ, ਪਰ ਇਹਦੇ ਉੱਤੇ ਅਸਰ ਨਹੀਂ ਪਿਆ ਯਾਰ। ਕਿਉਂ ਨਹੀਂ ਪਿਆ? ਇਹਦੇ ਪਿੱਛੇ ਦਾ ਵੀ ਇੱਕ ਰਾਜ ਹੈ। ਕੀ ਰਾਜ ਹੈ? ਜਿਵੇਂ ਕਿ ਹੁਣ ਇਹਨੇ ਪਿੱਛੇ ਜਿਹੇ ਇੱਕ ਭਾਸ਼ਣ ਦਿੱਤਾ ਸੀ, ਬੜੀ ਬੜੀ ਵਾਰ ਮੈਂ ਜ਼ਿਕਰ ਕੀਤਾ ਉਹਦਾ, ਸ਼ੀਸ਼ੇ ਦੇ ਕੈਬਨ ਦੇ ਵਿੱਚ ਸਪੀਚ ਦੇਣ ਵਾਲਾ, ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਉਹਦਾ ਕੈਬਨ ਬਣਿਆ ਸੀ, ਉਹਦੇ ਵਿੱਚ ਸਪੀਚ ਦੇਣ ਵਾਲਾ ਪਹਿਲਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਹੈ। ਕਿਉਂ ਦਿੰਦਾ ਸੀ? ਕਹਿੰਦਾ ਮੈਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਤੇ ਖਤਰਾ ਦੱਸਿਆ ਗਿਆ ਉਸ ਨੌਜਵਾਨ ਤੋਂ ਜਿਹੜਾ ਪੰਜਾਬ ਦੀ ਕੌਮ ਦੇ ਅੱਗੇ ਲੱਗ ਕੇ ਉਹਦੀ ਅਗਵਾਈ ਕਰਨੀ ਚਾਹੁੰਦਾ, ਸਾਡੇ ਲੋਕਾਂ ਨੂੰ ਬਚਾਉਣਾ ਚਾਹੁੰਦਾ, ਨਸ਼ਿਆਂ ਦੇ ਵਿਰੁੱਧ ਲੜਦਾ।
ਤਾਂ ਉਸ ਨੂੰ ਇਹ ਖਿਲਾਫ ਦੱਸਦੇ ਨੇ। ਕੋਰਟ ਦੇ ਵਿੱਚ ਕੀ ਕਿਹਾ ਸੀ ਭਗਵੰਤ ਮਾਨ ਨੇ? ਕਹਿੰਦਾ ਸਾਡੇ ਕੋਲੇ ਸਬੂਤ ਨੇ, ਜੇਕਰ ਕੋਰਟ ਕਵੇ ਤਾਂ ਅਸੀਂ ਇਹਨੂੰ ਪੇਸ਼ ਕਰ ਦਿਆਂਗੇ। ਕੀ ਕੀਤਾ ਸੀ? ਸਬੂਤ ਤਾਂ ਕਿਹੜੇ ਸੀ? ਇੱਕ ਵੀਡੀਓ ਧਰਤੀ ਪੁਰਾਣੀ ਜੀ। ਉਸ ਤੋਂ ਬਾਅਦ ਉਹਨੇ ਕਿਹਾ, ਕਹਿੰਦਾ ਮੈਨੂੰ ਖਤਰਾ, ਫਿਰ ਖੁੱਲੀ ਉਹਦੀ ਉੱਥੇ ਪੋਲ ਵੀ ਮੈਨੂੰ ਖਤਰਾ ਦਰਅਸਲ ਕੱਲੇ ਨੂੰ, ਕੱਲੇ ਨੂੰ, ਨਾ ਕਿ ਪੰਜਾਬ ਦੀ ਜਨਤਾ ਨੂੰ। ਪੰਜਾਬ ਦੀ ਜਨਤਾ ਤਾਂ ਉਹਦੇ ਹੱਕ 'ਚ ਹੈ। ਜਦੋਂ ਆਪਾਂ ਕੋਈ ਵੀਡੀਓ ਬਣਾਉਣੇ ਆ ਤੇ ਵੀਡੀਓ ਅਪਲੋਡ ਹੁੰਦੀ ਹੈ, ਤਾਂ ਉਹਦੇ ਥੱਲੇ ਲੋਕ ਜਿਹੜੇ ਦੇਖਦੇ ਨੇ ਤੇ ਉਹ ਕਮੈਂਟ ਕੀ ਕਰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ? ਕੋਈ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਇਹ ਸਾਡੀ ਕੌਮ ਦਾ ਜਿਹੜਾ ਕਿ ਸੰਦੇਸ਼ਾ ਉਹ ਵੀਡੀਓ ਦੇ ਜ਼ਰੀਏ ਸਾਨੂੰ ਮਿਲਦਾ, ਤਾਂ ਇਹਨਾਂ ਚੀਜ਼ਾਂ ਦੇ ਆਧਾਰ ਤੇ ਅਸੀਂ ਬੋਲਦੇ ਆ। ਤਾਂ ਪੰਜਾਬੀਓ, ਮੇਰੀ ਅਪੀਲ ਇਹੀ ਹੁੰਦੀ ਆ ਵੀ ਜਦੋਂ ਕੋਈ ਆਵਾਜ਼ ਉੱਠਦੀ ਆ ਪੰਜਾਬ ਦੇ ਪ੍ਰਤੀ, ਸਾਡੇ ਲੋਕਾਂ ਦੇ ਪ੍ਰਤੀ, ਸਾਡੇ ਯੋਧਿਆਂ ਦੇ ਪ੍ਰਤੀ, ਅੱਜ ਸਾਡੇ ਯੋਧੇ ਬੰਦ ਨੇ ਜੇਲ੍ਹਾਂ ਦੇ ਵਿੱਚ, ਅਸੀਂ ਜਦੋਂ ਉਹਨਾਂ ਦੇ ਹੱਕ ਦੇ ਵਿੱਚ ਕੁਝ ਬੋਲਦੇ ਆ, ਕਿਸੇ ਵੀ ਪ੍ਰਕਾਰ, ਕਿਸੇ ਵੀ ਢੰਗ ਦੇ ਨਾਲ ਬੋਲਦੇ ਆ, ਤਾਂ ਇਸ ਆਵਾਜ਼ ਨੂੰ ਮੈਂ ਸਮਝਦਾ ਵੀ ਅੱਗੇ ਤੱਕ ਲੈ ਕੇ ਜਾਣਾ ਜ਼ਰੂਰੀ ਹੈ। ਬੜੇ ਮੋਰਚੇ ਲੱਗਦੇ ਨੇ ਪੰਜਾਬ ਦੇ ਵਿੱਚ, ਕਿਧਰੇ ਕਿਸਾਨੀ ਨੂੰ ਲੈ ਕੇ, ਕਿਧਰੇ ਬੇਅਦਬੀਆਂ ਦਾ ਮੋਰਚਾ ਲੱਗਿਆ, ਜਿਹੜਾ ਸਿੰਘ ਟਾਵਰ ਤੇ ਚੜ੍ਹਿਆ। ਤਾਂ ਮੈਂ ਚਾਹੁੰਦਾ ਵੀ ਇਸ ਗੱਲਾਂ ਨੂੰ ਵੀ ਅੱਗੇ ਤੱਕ ਲੈ ਕੇ ਜਾਇਆ ਜਾਵੇ, ਕਿਉਂਕਿ ਇੱਕ ਚੁਟਕੀ ਵਜਾਉਣ ਤੱਕ ਦਾ ਕੰਮ ਆ ਜਿਹੜਾ ਕਿ ਵੀਡੀਓ ਅੱਗੇ ਸ਼ੇਅਰ ਕੀਤੀ ਜਾਂਦੀ ਹੈ, ਤਾਂ ਜਿਹੜੇ ਆਪਣੇ ਲੋਕ ਨੇ ਉਹਨਾਂ ਤੱਕ ਪਹੁੰਚਦੀ ਆ ਤੇ ਜਜ਼ਬਾ ਕਾਇਮ ਰਹਿੰਦਾ ਸਾਡੇ ਲੋਕਾਂ ਦੇ ਵਿੱਚ ਜਦੋਂ ਇੱਕ ਦੂਜੇ ਦੀ ਗੱਲ ਸੁਣਦੇ ਆ। ਇਹੀ ਗੱਲਾਂ ਸੁਣ ਸੁਣ ਕੇ ਅਸੀਂ ਪ੍ਰੇਰਿਤ, ਜਿਹੜੀ ਕਿ ਪ੍ਰੇਰਣਾ ਹੁੰਦੀ ਹੈ, ਉਹੀ ਸਾਨੂੰ ਦੂਜੇ ਸਿੰਘਾਂ ਤੋਂ ਮਿਲਦੀ ਹੈ, ਸਾਡੇ ਲੋਕਾਂ ਤੋਂ ਮਿਲਦੀ ਹੈ, ਤੁਹਾਡੇ ਕੋਲੋਂ ਮਿਲਦੀ ਹੈ, ਤੁਹਾਡੇ ਕਮੈਂਟਾਂ ਦੇ ਵਿੱਚ ਜਦੋਂ ਵਿਚਾਰ ਪੜ੍ਹਦੇ ਉੱਥੋਂ ਮਿਲਦੀ ਹੈ। ਤਾਂ ਇਹੀ ਮੇਰਾ ਕਹਿਣਾ ਹੁੰਦਾ ਵੀ ਤੁਸੀਂ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਆਪਣਾ ਰੋਲ ਨਿਭਾਉਂਦੀ ਹੋਈ ਆਪਣੇ ਲੋਕਾਂ ਦੇ ਵਿੱਚ ਜਜ਼ਬਾ ਕਾਇਮ ਕਰਦੀ ਹੈ। ਤਾਂ ਠੀਕ ਆ ਪੰਜਾਬੀ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।